ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀ ਪੰਜਵੀਂ ਸਾਖੀ ਸੁਣਾਵਾਂਗੀ, ਸਰਪ ਨੇ ਛਾਇਆ ਕਰਨੀ। ਇੱਕ ਦਿਨ ਆਪ ਵਣ ਹੇਠ ਸੁੱਤੇ ਪਏ ਸੀ, ਮੱਝਾਂ ਚਰ ਰਹੀਆਂ ਸਨ। ਅਚਾਨਕ ਹੀ ਆਪ ਦੇ ਨੂਰੀ ਮੁਖੜੇ ਤੇ ਧੁੱਪ ਪੈ ਗਈ ਤੇ ਇੱਕ ਜ਼ਹਿਰੀ ਕਾਲਾ ਫਣੀਅਰ ਸੱਪ ਸੋਚਣ ਲੱਗਾ ਕਿ ਮੈਨੂੰ ਸੇਵਾ ਕਰਕੇ ਜਨਮ ਸਫਲਾ ਕਰਨ ਦਾ ਮੌਕਾ ਮਿਲਿਆ ਹੈ। ਇਹ ਸੋਚ ਕੇ ਉਸ ਨੇ ਆਪ ਦੇ ਮੁਖੜੇ ਤੇ ਆਪਣਾ ਫਣ ਖਿਲਾਰ ਕੇ ਛਾਂ ਕਰ ਦਿੱਤੀ। ਰਾਏ ਬੁਲਾਰ ਤੇ ਉਸ ਦੇ ਅਹਿਲਕਾਰ ਸਾਥੀ ਕੋਲੋਂ ਲੰਘੇ ਤਾਂ ਇਸ ਤਰ੍ਹਾਂ ਜ਼ਹਿਰੀ ਸੱਪ ਨੂੰ ਵੇਖ ਕੇ ਰਾਏ ਬੁਲਾਰ ਘੋੜੇ ਤੋਂ ਥੱਲੇ ਉਤਰ ਆਇਆ। ਤੇ ਅਹਿਲਕਾਰਾਂ ਸਣੇ ਜਦੋਂ ਆਪ ਦੇ ਨੇੜੇ ਪੁੱਜਾ ਤਾਂ ਸੱਪ ਆਪਣੇ ਟਿਕਾਣੇ ਤੇ ਜਾ ਪੁੱਜਾ ਸੀ। ਰਾਏ ਬੁਲਾਰ ਨੇ ਆਪ ਨੂੰ ਜਗਾਇਆ ਤੇ ਚਰਨਾਂ ਤੇ ਸਿਜਦੇ ਵਿੱਚ ਝੁਕ ਕੇ ਕਹਿਣ ਲੱਗਾ, ਹੇ ਮੇਰੇ ਰੱਬ ਮਾਲਕ, ਮੇਰੇ ਪਿਆਰੇ ਨਾਨਕ, ਇਹ ਕੀ ਕੌਤਕ ਵਿਖਾ ਰਿਹਾ ਏਂ? ਆਪ ਦੀਆਂ ਕੋਮਲ ਬੁੱਲ੍ਹੀਆਂ ਮੁਸਕਾਈਆਂ ਤੇ ਬੋਲੇ, ਰਾਏ ਜੀ, ਇਹ ਸਭ ਕੁਝ ਉਹ ਆਪ ਹੀ ਮੌਲਾ ਕਰ ਰਿਹਾ ਹੈ। ਫਿਰ ਰਾਏ ਬੁਲਾਰ ਉੱਥੋਂ ਚਲਾ ਗਿਆ ਤੇ ਮਹਿਤਾ ਜੀ ਨੂੰ ਮਿਲ ਕੇ ਫਿਰ ਉਹੋ ਹੀ ਗੱਲ ਦੁਹਰਾਈ ਕਿ ਨਾਨਕ ਖ਼ੁਦ ਖ਼ੁਦਾ ਹੈ, ਰਹਿਮਾਨ ਹੈ, ਭਗਵਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦੀ ਸਾਡੀ ਛੋਟੀ ਜਿਹੀ ਸਾਖੀ ਸਰਪ ਨੇ ਛਾਇਆ ਕਰਨੀ, ਕਿ ਕਿਵੇਂ ਸ੍ਰੀ ਗੁਰੂ ਨਾਨਕ ਦੇਵ ਨੂਰਾਨੀ ਮੁਖੜੇ ਤੇ ਧੁੱਪ ਪੈ ਰਹੀ ਤੇ ਆਪਣੇ ਫਣ ਖਿਲਾਰ ਕੇ ਛਾਂ ਕੀਤੀ, ਇਹ ਸੋਚ ਕੇ ਕਿ ਉਸ ਨੂੰ ਵੀ ਸੇਵਾ ਦਾ ਮੌਕਾ ਮਿਲਿਆ ਹੈ। ਧੰਨਵਾਦ।